ਇਹ ਅਲਾਦੀਨਪੁਰ ਦੀਆਂ ਗਲੀਆਂ ਦਾ ਇਹ ਹਾਲ ਹੈ ਜੀ। ਦੇਖੋ, ਸਾਰੇ ਪਿੰਡ ਵਾਸੀ ਜੋ ਹੈ ਉਹ ਖੜੇ ਆ ਔਰ ਵੋਟਾਂ ਦਾ ਬਾਈਕਾਟ ਕਰਨ ਵਾਸਤੇ ਸਾਰਿਆਂ ਦੀ ਇਕੱਠ ਹੈ। ਇਹ ਪਿੰਡ ਕਿਸੇ ਨੂੰ ਵੋਟਾਂ ਨਹੀਂ ਪਾਏਗਾ।
ਖਬਰ ਲਵਾਉਣੀ ਆ, ਰਾਤ ਹੀ ਬੰਦ ਹੋਣਗੀਆਂ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ!
ਵੋਟਾਂ ਦਾ ਬਾਈਕਾਟ! ਪੰਜਾਬ ਸਰਕਾਰ ਮੁਰਦਾਬਾਦ!
ਇਹ ਨਾਲੀਆਂ ਦੇਖ ਲਓ, ਨਾਲੀਆਂ ਦਾ ਹਾਲ ਇਹ ਹੈ।
ਕੁਛ ਨਹੀਂ, ਸਾਡੀਆਂ ਨਾਲੀਆਂ।
ਹਾਂਜੀ।
ਸੁੱਕੀਆਂ ਜਿੰਦਾਬਾਦ।
ਹਾਂਜੀ। ਹਾਂਜੀ, ਤੁਸੀਂ ਥੋੜਾ ਬੋਲੋ।
ਚਲੋ ਭਾਈ, ਦੱਸੋ ਨਾਲਿਆਂ ਬਾਰੇ। ਰੁਕੋ, ਰੁਕੋ, ਰੁਕੋ।
ਆ ਪਿੰਡ ਦੇ ਪੰਚ ਸਾਹਿਬ ਆ, ਪੰਚ ਸਾਹਿਬ ਦੇ ਬਿਆਨ ਲਓ।
ਜੈ ਭੀਮ, ਜੈ ਭਾਰਤ। ਆਜ਼ਾਦੀ ਤੋਂ ਬਾਅਦ ਸਰਕਾਰਾਂ ਤਾਂ ਬਹੁਤ ਸਾਰੀਆਂ ਬਣੀਆਂ ਵੀ ਇੱਕ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਇੱਕ ਇਦਾਂ ਦਾ ਪਿੰਡ ਆ ਅਲਾਦੀਨਪੁਰ, ਜਿਸ ਨੂੰ ਨਾ ਕੋਈ ਰਸਤਾ ਆ, ਇੱਥੇ ਪਾਣੀ ਦੀ ਸਮੱਸਿਆ ਵੀ ਬਹੁਤ ਸਾਰੀ ਆ। ਗਲੀਆਂ ਦਾ ਹਾਲ ਦੇਖ ਲਓ, ਗਲੀਆਂ ਦੇ ਵਿੱਚ ਪਾਣੀ ਖੜਾ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾਂਦੇ ਆ। ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ। ਤਾਂ ਜਿਹੜਾ ਨਾਲੀ ਦਾ ਪਾਣੀ ਆ, ਇਹ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਰਿਹਾ, ਲੋਕੀ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ, ਹੈਜ਼ੇ ਦਾ ਸ਼ਿਕਾਰ ਹੋ ਰਹੇ ਆ।
ਇਹ ਨਾਲੀ।
ਕਿਸੇ ਵੀ ਸਰਕਾਰ ਨੇ ਅੱਜ ਤੱਕ ਪਿੰਡ ਦੀ ਸਾਰ ਨਹੀਂ ਲਈ। ਸਰਕਾਰ ਅਕਾਲੀ ਦਲ ਦੀ ਵੀ ਬਣੀ, ਕਾਂਗਰਸ ਦੀ ਬਣੀ, ਬੀਜੇਪੀ ਦੀ ਵੀ ਸਰਕਾਰ ਬਣੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਘੱਟੋ ਘੱਟ 3 ਸਾਲ ਤੋਂ ਉੱਤੇ ਦਾ ਸਮਾਂ ਹੋ ਚੁੱਕਾ ਹੈ। ਸਰਕਾਰਾਂ ਆਉਂਦੀਆਂ, ਬਹੁਤ ਸਾਰਾ ਲਾਰੇ ਲਾ ਕੇ ਚਲ ਜਾਂਦੀਆਂ, ਲੇਕਿਨ ਕਿਸੇ ਵੀ ਸਰਕਾਰ ਨੇ ਸਾਡੇ ਜੋ ਸਮੱਸਿਆ ਹੈ ਪਿੰਡ ਦੀ, ਉਸ ਦਾ ਕੋਈ ਸਮਾਧਾਨ ਨਹੀਂ ਹੋਇਆ। ਅਸੀਂ ਹੁਣ ਜੋ ਇਲੈਕਸ਼ਨ ਹੋ ਰਹੇ ਆ ਕਾਰਪੋਰੇਸ਼ਨ ਦੇ, ਅਸੀਂ ਪਿੰਡ ਵੱਲੋਂ ਸਾਰੀਆਂ ਪਾਰਟੀਆਂ ਦਾ ਬਾਈਕਾਟ ਕਰਦੇ ਹਾਂ। ਪਿੰਡ ਦੇ ਵਿੱਚੋਂ ਕਿਸੇ ਵੀ ਪਾਰਟੀ ਦਾ ਸਮਰਥਨ ਨਹੀਂ ਕੀਤਾ ਜਾਊਗਾ, ਨਾ ਹੀ ਕਿਸੇ ਪਾਰਟੀ ਨੂੰ ਵੋਟ ਪਾਈ ਜਾਊਗੀ। ਜੇ ਕੋਈ ਇੱਥੇ ਪਾਰਟੀ ਹੁੰਦੀ ਆ, ਅਸੀਂ ਮਾਨਯੋਗ ਪਿੰਡ ਜੋ ਡੀਸੀ ਸਾਹਿਬ ਆ, ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਪਿੰਡ ਵੱਲੋਂ ਵੀ ਜਿਹੜੇ ਜੋ ਪਿੰਡ ਦੀ ਸਮੱਸਿਆ ਆ, ਉਹਦਾ ਪਹਿਲ ਦੇ ਆਧਾਰ ਤੇ ਪਹਿਲੋਂ ਇਹਦਾ ਹੱਲ ਕੀਤਾ ਜਾਵੇ। ਇਸ ਤੋਂ ਬਾਅਦ ਹੀ ਅਸੀਂ ਜੋ ਪਿੰਡ ਦੀਆਂ ਵੋਟਾਂ ਦੇ ਬਾਰੇ ਸੋਚਾਂਗੇ, ਹਨਾ? ਨਹੀਂ ਤਾਂ ਅਸੀਂ ਪੂਰਨ ਤੌਰ ਤੇ ਪਿੰਡ ਦੇ ਜਿੰਨੇ ਵੀ ਸਾਡੇ ਵੱਖ-ਵੱਖ ਪਾਰਟੀਆਂ ਤੋਂ ਨੁਮਾਇੰਦੇ ਖੜੇ ਆ, ਮੋਹਤਬਰ ਪਿੰਡ ਦੇ ਖੜੇ ਆ, ਅਸੀਂ ਸਾਰੀਆਂ ਪਾਰਟੀਆਂ ਦਾ ਬਾਈਕਾਟ ਕਰਦੇ ਆ। ਪਹਿਲੋਂ ਮਾਨਯੋਗ ਡੀਸੀ ਸਾਹਿਬ ਨੂੰ ਮਿਲਿਆ ਜਾਊਗਾ। ਇਹਦਾ ਜੇ ਮਸਲੇ ਦਾ ਹੱਲ ਹੁੰਦਾ ਆ, ਜੇ ਔਨ the spot ਜੇ ਕੋਈ ਸਰਕਾਰ ਜਾਂ ਪ੍ਰਸ਼ਾਸਨ ਇਹਦਾ ਕੋਈ ਹੱਲ ਕਰਦੀ ਆ, ਤਾਂ ਅਸੀਂ ਅਗਾਂਹ ਇਲੈਕਸ਼ਨ ਦੇ ਬਾਰੇ ਸੋਚਾਂਗੇ, ਨਹੀਂ ਤਾਂ ਅਸੀਂ ਪੂਰਨ ਤੌਰ ਤੇ ਇਹਦਾ ਬਾਈਕਾਟ ਕਰਾਂਗੇ। ਜੈ ਭੀਮ, ਜੈ ਭਾਰਤ।
ਤੋਂ ਬਸ ਰਹੇ ਉਦੋਂ ਤੋਂ ਕੀ ਹਾਲ ਹੈ ਪਿੰਡ ਦਾ ਜੀ?
ਏਦਾਂ ਹੀ, ਏਦਾਂ ਹੀ।
ਇਸੇ ਤਰ੍ਹਾਂ ਹੀ।
ਅਸੀਂ ਸੱਟ ਸੱਟ ਕੇ ਕਮਲੇ ਹੋ ਗਏ ਤੇ ਭਟੂਰ।
ਕੋਈ ਆ ਕੇ ਲੀਡਰ ਵੜਿਆ ਮੁੜ ਕੇ ਪਿੰਡ ਦੇ ਵਿੱਚ? ਕੋਈ ਵੀ ਨੁਮਾਇੰਦਾ ਨਹੀਂ ਵੜਿਆ ਅਜੇ ਤੱਕ।
ਇਹ ਹਾਲ ਹੈ ਜੀ ਪਿੰਡ ਦਾ।
ਨਾਲੀਆਂ ਤੇ ਆਪ ਪੂਰੀਆਂ।
ਹਾਂਜੀ,
ਆਪ ਪੈਸੇ ਲਾਏ ਆ।
ਠੀਕ ਹੈ ਜੀ। ਇਹ ਵੀ ਆਪਣੇ
ਸਰ ਜੀ, ਇਹ ਹੈਗੀ ਆ ਵੀ ਆਹ ਦੇਖੋ, ਤੁਸੀਂ ਖੁਦ ਦੇਖ ਰਹੇ ਹੋ ਵੀਡੀਓ ਦੇ ਵਿੱਚ। ਇਹ ਹੁਣ ਦੀ ਨਹੀਂ ਪ੍ਰੋਬਲਮ, ਇਹ ਜਦੋਂ ਦੇ ਮੈਂ 80 ਸਾਲ ਦਾ ਹੋ ਗਿਆ, ਉਦੋਂ ਦਾ ਹੀ ਦੇਖਦਾ। ਹਰ ਪਾਰਟੀਆਂ ਆਉਂਦੀਆਂ, ਹਰ ਸਰਕਾਰਾਂ ਆਉਂਦੀਆਂ, ਵੋਟਾਂ ਲੈ ਜਾਂਦੇ ਆ, ਮੁੜ ਕੇ ਕੋਈ ਸਾਰ ਨਹੀਂ ਲੈਂਦਾ। ਇੱਥੋਂ ਦੀ ਸਕੂਲ ਵਾਲੇ ਬੱਚੇ ਕਿੰਨੇ ਡਿੱਗ ਡਿੱਗ ਕੇ ਰੋਜ਼ ਇੱਥੋਂ ਵਰਦੀਆਂ ਖਰਾਬ ਕਰਕੇ ਜਾਂਦੇ ਆ, ਸਕੂਲੇ ਨਹੀਂ ਜਾ ਸਕਦੇ, ਸਕੂਲ ਤੋਂ ਉਹ ਘਰੋਂ ਘਰ ਨੂੰ ਵਾਪਸ ਆ ਜਾਂਦੇ ਆ, ਸਿਆਣੇ ਡਿੱਗ ਪੈਂਦੇ ਆ। ਦੇਖੋ ਮਾਈ ਆ, ਦੋ ਵਾਰੀ ਇਹ ਡਿੱਗੀ ਆ, ਇਹਦੀ ਲੱਤ ਟੁੱਟੀ ਪਈ ਆ ਵਿਚਾਰੀ ਦੀ, ਨਾ ਕੋਈ ਸਰਕਾਰ ਪੁੱਛਦੀ ਆ, ਨਾ ਕੋਈ ਹੋਰ ਪੁੱਛਦਾ, ਕਿੱਥੇ ਨੂੰ ਜਾਈਏ ਅਸੀਂ? ਤੇ ਇਸ ਕਰਕੇ ਜੇ ਤਾਂ ਇਹਦਾ ਕੋਈ ਮਸਲਾ ਹੱਲ ਹੋ ਸਕਦਾ ਇਲੈਕਸ਼ਨ ਤੋਂ ਪਹਿਲਾਂ, ਤੇ ਅਸੀਂ ਸੋਚਾਂਗੇ ਇਹਦੇ ਬਾਰੇ 'ਚ, ਨਹੀਂ ਤੇ ਅਸੀਂ ਪੂਰਾ ਪਿੰਡ ਬਾਈਕਾਟ ਕਰਦੇ ਹਾਂ ਇਲੈਕਸ਼ਨ ਦਾ, ਕੋਈ ਇੱਥੇ ਨਹੀਂ ਆਏਗਾ ਕੈਂਡੀਡੇਟ।
ਇਹ ਪਾਰਟੀਆਂ ਦਾ ਕਰਨਾ ਤਾਂ ਸਾਰੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਕੈਪਟਨ ਮਨਜੀਤ ਸਿੰਘ।
ਉਹਦਾ ਤਾਂ ਕੋਈ ਫਾਇਦਾ ਨਹੀਂ।
ਬੇਨਤੀ ਹੈ ਕਿ ਸਾਡੇ ਪਿੰਡ ਦਾ ਜੋ ਹਾਲ ਬਹੁਤ ਬੁਰਾ ਹੈ। ਜਿੰਨੀਆਂ ਵੀ ਸਰਕਾਰਾਂ ਬਣੀਆਂ, ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਵੀ ਕਿਸੇ ਨੇ ਪਿੰਡ ਦੀ ਸਾਰ ਨਹੀਂ ਲਈ। ਜਦੋਂ ਵੀ ਵੋਟਾਂ ਆਉਂਦੀਆਂ, ਉਦੋਂ ਲੀਡਰ ਸਾਰੇ ਭੱਜ ਭੱਜ ਕੇ ਆਉਂਦੇ ਹਨ। ਕਾਂਗਰਸ ਦੀ ਸਰਕਾਰ ਪਹਿਲਾਂ ਬਣੀ, ਉਹਨਾਂ ਨੇ ਵੀ ਬੜੇ ਲਾਰੇ ਲੱਪੇ ਲਾਏ। ਅਕਾਲੀ ਦਲ ਦੀ ਬਣੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਬਣੀ। ਅਸੀਂ ਜਦੋਂ ਵੋਟਾਂ ਆਉਂਦੀਆਂ, ਉਦੋਂ ਸਾਰੇ ਲੀਡਰ ਆਉਂਦੇ ਹਨ ਔਰ ਲਾਰੇ ਲਾ ਕੇ ਚਲੇ ਜਾਂਦੇ ਆ। ਉਹ ਤੋਂ ਬਾਅਦ ਕੋਈ ਵੀ ਕਿਸੇ ਦੀ ਬਾਤ ਨਹੀਂ ਸੁਣਦਾ। ਜਦੋਂ ਅਸੀਂ ਜਾ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਰੱਖਦੇ ਹਾਂ, ਉਹ ਸਾਨੂੰ ਉਸੇ ਤਰ੍ਹਾਂ ਹੀ ਲਾਰਾ ਲਾ ਕੇ ਟਾਲ ਦਿੰਦੇ ਹਨ। ਉਹ ਸੋ ਹੁਣ ਜੋ ਇਸ ਕਰਕੇ ਸਾਰੇ ਪਿੰਡ ਨੇ ਏਕਾ ਕੀਤਾ ਹੈ ਕਿ ਜੋ ਵੋਟਾਂ ਦਾ ਹੈ ਬਾਈਕਾਟ ਕੀਤਾ ਜਾਵੇ, ਤਾਂ ਕਿ ਜੋ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ, ਤਾਂ ਕਿ ਜੋ ਇੱਕ ਇੰਡੀਆ ਦੇ ਵਿੱਚ ਪਿੰਡ ਸਭ ਤੋਂ ਪੁਰਾਣਾ ਹੈ, ਉਹਦਾ ਇਹ ਹਾਲ ਹੈ, ਬਾਕੀ ਪਿੰਡਾਂ ਦਾ ਕੀ ਹਾਲ ਹੋਊਗਾ।
ਸੜਕ ਵੀ ਨਹੀਂ ਹੈ ਸਰ।
ਸੋ ਸਾਰੇ ਅਸੀਂ ਪਿੰਡ ਵਾਲੇ ਨਗਰ ਨਿਵਾਸੀਆਂ ਨੇ ਇਹ ਸਾਰਿਆਂ ਨੇ ਮਿਲ ਜੁਲ ਕੇ ਬਾਈਕਾਟ ਕੀਤਾ। ਸਾਰੇ ਦੀਆਂ ਵੋਟਾਂ ਨੇ ਜੋ ਉਹ ਵੋਟਾਂ ਪੈਣ ਜਾ ਰਹੀਆਂ ਹਨ, ਸੋ ਸਾਰੀਆਂ ਵੋਟਾਂ ਦਾ ਅਸੀਂ ਬਾਈਕਾਟ ਕਰ ਰਹੇ ਹਾਂ। ਕਿਸੇ ਨੂੰ ਵੀ ਅਸੀਂ ਜੋ ਪਿੰਡ ਦਾ ਵਿਅਕਤੀ ਆ, ਕੋਈ ਵੀ ਵੋਟ ਨਹੀਂ ਪਾਊਗਾ।
ਨਾ ਪਿੰਡ ਨੂੰ ਸੜਕ ਹੈ, ਨਾ
ਨਾ ਸਾਡੇ ਪਿੰਡ ਕੋਈ ਸੜਕ ਹੈ, ਨਾ ਕੋਈ ਪਾਣੀ ਦਾ ਸਾਧਨ ਹੈ, ਨਾ ਕੋਈ ਸੀਵਰੇਜ ਹੈ। ਸਾਰਾ ਹੀ ਇਸੇ ਤਰ੍ਹਾਂ ਆਹ ਸਾਰਾ ਦੇਖ ਲਓ ਕਿਸ ਤਰ੍ਹਾਂ ਪਿੰਡ ਦੇ ਗਲੇ ਦਾ ਹਾਲ ਹੋਇਆ ਪਿਆ ਹੈ। ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜੇ ਜਦ ਤੱਕ ਸਾਡੇ ਪਿੰਡ ਦਾ ਕੋਈ ਸੁਧਾਰ ਨਹੀਂ ਹੋ ਸਕਿਆ, ਉਦੋਂ ਤੱਕ ਅਸੀਂ ਕੋਈ ਵੀ ਜੋ ਕਿਸੇ ਵੀ ਪਾਰਟੀ ਨੂੰ ਅਸੀਂ ਵੋਟ ਨਹੀਂ ਪਾਵਾਂਗੇ।